ਅਕਾਲ ਜੀ, ਤੁਸੀਂ ਦੇਖ ਰਹੇ ਹੋ Riyasat News ਤੇ ਮੈਂ ਪਰਵਿੰਦਰ ਸਿੰਘ। ਅੱਜ ਬੜੇ ਹੀ ਅਹਿਮ ਮੁੱਦੇ ਦੇ ਉੱਤੇ ਗੱਲਬਾਤ ਕਰਨ ਦੇ ਲਈ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ। ਕੇਂਦਰ ਸਰਕਾਰ ਬਾਰ-ਬਾਰ ਮੁੱਖ ਮੰਤਰੀ Bhagwant Mann ਸਰਕਾਰ ਨੂੰ ਝਟਕਾ ਦੇ ਰਹੀ ਹੈ। ਕੀ ਝਟਕੇ ਨੇ ਉਹ ਤੇ ਮੁੱਖ ਮੰਤਰੀ Bhagwant Mann ਦੁਆਰਾ ਵੀ ਜਵਾਬੀ ਕਾਰਵਾਈ ਕੀਤੀ ਗਈ ਹੈ। ਕੀ ਜਵਾਬ ਹੈ ਜਿਹੜਾ ਮੁੱਖ ਮੰਤਰੀ Bhagwant Mann ਨੇ ਦਿੱਤਾ ਹੈ, ਇਸ ਸੰਬੰਧੀ ਵਿਸਤਾਰ ਦੇ ਨਾਲ ਚਰਚਾ ਕਰਾਂਗੇ। ਚਰਚਾ ਕਰਨ ਦੇ ਲਈ ਮੇਰੇ ਨਾਲ ਮੇਰੇ ਸਹਿਯੋਗੀ ਪੱਤਰਕਾਰ ਨੇ ਜਸ ਖਹਿਰਾ ਜੀ। ਖਹਿਰਾ ਸਾਹਿਬ, ਪ੍ਰੋਗਰਾਮ ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਜੀ ਬਹੁਤ ਬਹੁਤ।
ਖਹਿਰਾ ਸਾਹਿਬ, ਕਿਵੇਂ ਦੇਖਦੇ ਹੋ ਮੁੱਖ ਮੰਤਰੀ Bhagwant Mann ਦੁਆਰਾ ਬੀਤੇ ਕੁਝ ਦਿਨਾਂ ਤੋਂ ਜਿਹੜਾ BBMB ਦਾ ਮੁੱਦਾ ਜਿਹੜਾ ਬਹੁਤ ਹੀ ਜ਼ਿਆਦਾ ਹਾਈਲਾਈਟ ਕੀਤਾ ਹੋਇਆ ਹੈ, ਉਸ ਪ੍ਰਤੀ ਹੁਣ ਕੇਂਦਰ ਸਰਕਾਰ ਦੇ ਵੱਲੋਂ ਇੱਕ ਵੱਡਾ ਝਟਕਾ ਲੱਗਾ ਕੇਂਦਰ ਸਰਕਾਰ ਦੇ ਵੱਲੋਂ BBMB ਦੀ ਜਿਹੜੀ ਸੁਰੱਖਿਆ ਹੈ ਉਸ ਨੂੰ ਦੇਖਦੇ ਹੋਏ ਹੁਣ ਮਾਨ ਸਰਕਾਰ ਦੇ ਉੱਤੇ ਵੱਡਾ ਬੋਝ ਪਾਇਆ।
ਜੀ।
ਕੀ ਉਹ ਬੋਝ ਹੈ, ਸਾਡੇ ਦਰਸ਼ਕਾਂ ਨੂੰ ਜਿਹੜਾ ਵਿਸਥਾਰ ਦੇ ਨਾਲ ਸਮਝਾਓ।
ਜੀ ਜੀ। ਪਰਮਿੰਦਰ ਜੀ, ਪਹਿਲਾਂ ਤਾਂ ਜਦੋਂ ਤੋਂ ਸੈਂਟਰ ਸਰਕਾਰ ਹੈ ਜਿਹੜੀ ਉਹ ਬਣਦੀ ਆਉਂਦੀ ਹੈ, ਚਾਹੇ ਕਿਸੇ ਪਾਰਟੀ ਦੀ ਵੀ ਹੋਵੇ, ਹਮੇਸ਼ਾ ਜਿਹੜੀ ਉਹ ਪੰਜਾਬ ਦੇ ਨਾਲ ਖਾਰ ਖਾਂਦੀ ਹੈ, ਪੰਜਾਬ ਦੇ ਨਾਲ ਜਿਹੜੀ ਹੈ ਉਹ ਹਮੇਸ਼ਾ ਉਸਦੀ ਖੜਕਦੀ ਰਹਿੰਦੀ ਆ। ਤਾਂ ਹੁਣ ਵੀ ਐਸਾ ਹੀ ਹੈ। ਪਹਿਲਾਂ ਜਦੋਂ ਦੂਜੀਆਂ ਸਰਕਾਰਾਂ ਸੀਗੀਆਂ ਉਦੋਂ ਵੀ ਇਹੀ ਕੁਝ ਹੁੰਦਾ ਸੀ, ਜਦੋਂ ਕਾਂਗਰਸ ਸਰਕਾਰ ਸੀਗੀ ਉਦੋਂ ਵੀ ਇਹੀ ਕੁਝ ਹੁੰਦਾ ਸੀ। ਤਾਂ ਹੁਣ ਫੇਰ ਪੰਜਾਬ ਦੇ ਨਾਲ ਜਿਹੜਾ ਉਹ ਸੈਂਟਰ ਸਰਕਾਰ ਦੇ ਵੱਲੋਂ ਧੱਕਾ ਕੀਤਾ ਗਿਆ। ਦੱਸ ਦਈਏ ਕਿ ਜਿੱਥੇ ਪੰਜਾਬ ਦਾ ਪਾਣੀ ਜਿਹੜਾ ਪੰਜਾਬ ਦੇ ਖੇਤਾਂ ਦੇ ਲਈ ਪੂਰਤੀ ਨਹੀਂ ਹੁੰਦੀ, ਤਾਂ ਹਰਿਆਣੇ ਨੂੰ ਕਿੱਥੋਂ ਦੇਣਾ? ਸਿੱਧਾ ਸਵਾਲ ਇੱਥੇ ਜਿਹੜੀ ਮੁੱਖ ਮੰਤਰੀ ਸਾਹਿਬ ਦੀ ਸ਼ਲਾਘਾ ਵੀ ਕਰਨੀ ਬਣਦੀ ਸੀ ਕਿ ਉਹਨਾਂ ਨੇ ਕਿਹਾ ਕਿ ਪੰਜਾਬ ਦੇ ਕੋਲ ਪਾਣੀ ਨਹੀਂ ਹੈ ਤਾਂ ਅਸੀਂ ਕਿੱਥੋਂ ਦੇ ਦਈਏ। ਉਹਨਾਂ ਨੇ ਮੀਟਿੰਗ ਵੀ ਕੀਤੀ ਸੀ, ਸਾਰੀਆਂ ਜਿਹੜੀਆਂ ਪਾਰਟੀਆਂ ਨੇ ਉਹਨਾਂ ਦੇ ਨੁਮਾਇੰਦੇ ਵੀ ਸੱਦੇ ਸੀਗੇ, ਚਾਹੇ ਉਹ BJP ਹੋਵੇ, ਚਾਹੇ ਅਕਾਲੀ ਦਲ ਹੋਵੇ, ਚਾਹੇ ਬਸਪਾ ਹੋਵੇ, ਸਾਰੀਆਂ ਪਾਰਟੀਆਂ ਦੇ ਨੁਮਾਇੰਦੇ ਨੇ ਜਿਹੜੇ ਉਹ ਸੱਦੇ ਸੀਗੇ, ਸਾਰੇ ਉਸ ਮੀਟਿੰਗ ਦੇ ਵਿੱਚ ਪਹੁੰਚੇ ਸੀ ਤੇ ਉਸ ਤੋਂ ਬਾਅਦ ਫੈਸਲਾ ਲਿਆ ਗਿਆ ਸੀ ਕਿ ਪਾਣੀ ਨਹੀਂ ਦਿੱਤਾ ਜਾਊਗਾ। ਜੇਕਰ ਪੰਜਾਬ ਦੇ ਕੋਲ ਪਾਣੀ ਹੋਊਗਾ ਤਾਂ ਦਿੱਤਾ ਜਾਊਗਾ, ਜੇ ਹੁਣ ਹੈ ਹੀ ਨਹੀਂ ਪਾਣੀ ਤਾਂ ਦੇਣਾ ਕਿੱਥੋਂ ਆ? ਜਿਹੜੀ ਗੱਲ ਤੁਸੀਂ ਸੁਰੱਖਿਆ ਦੀ ਕੀਤੀ ਆ ਤਾਂ ਇਹ ਹੁਣ ਨਹੀਂ, ਇਹ ਪਹਿਲਾਂ ਜਿਹੜਾ ਉਹ ਇਸ ਦਾ ਐਲਾਨ ਹੋਇਆ ਸੀ ਜਦੋਂ ਪੰਜਾਬ ਦੇ ਵਿੱਚ ਕਾਂਗਰਸੀ ਸਰਕਾਰ ਸੀਗੀ, ਉਦੋਂ ਇਹ ਪਾਸ ਹੋ ਗਿਆ ਸੀ। ਬਸ ਜਿਹੜਾ ਕਹਿ ਦਈਏ ਕਿ ਲਾਗੂ ਆ ਉਹ ਸੁਰੱਖਿਆ ਹੁਣ ਕੀਤੀ ਗਈ ਆ। ਜਿਹੜੀ ਇਹ ਪਾਸ ਆ ਇਹ ਕਾਂਗਰਸ ਦੀ ਸਰਕਾਰ ਮੌਕੇ ਸੀ, ਜਦੋਂ ਕੈਪਟਨ ਅਮਰਿੰਦਰ ਸਿੰਘ ਪੰਜਾਬ ਦੇ ਵਿੱਚ ਸੀਗੇ ਉਦੋਂ ਇਹ ਪਾਸ ਹੋ ਚੁੱਕੀ ਸੀ, ਪਰ ਹੁਣ ਲਾਗੂ ਕੀਤੀ ਗਈ ਆ। ਤਾਂ ਉਸ ਦਾ ਜਿਹੜਾ ਖਰਚਾ ਏ ਉਹ ਪੰਜਾਬ ਦੇ ਲੋਕਾਂ ਤੇ ਆ। ਕਹਿੰਦੇ ਨੇ ਕਿ ਵੀ ਇੱਕ ਹੱਥ ਦਿੱਤਿਆਂ ਇੱਕ ਹੱਥ ਲਿਆ, ਹਨਾ, ਉਹ ਹਿਸਾਬ ਆ ਵੀ ਇੱਕ ਹੱਥ ਪੰਜਾਬ ਤੋਂ ਨੂੰ ਕਰਜ਼ਾ ਦੇਈ ਜਾਂਦੇ ਆ ਤੇ ਦੂਏ ਪਾਸੇ ਪੰਜਾਬ ਤੋਂ ਲਈ ਜਾਂਦੇ ਆ ਪੈਸੇ। ਇੱਕ ਪਾਸੇ ਉਹਦਾ ਪੰਜਾਬ ਨੂੰ ਕਰਜ਼ਾ ਦੇ ਦਿੰਦੇ ਆ, ਦੂਜੇ ਪਾਸੇ ਸੈਲਰੀਆਂ ਦੇ ਤੌਰ ਤੇ ਲੈ ਲੈਂਦੇ ਆ। ਜਿਹੜਾ ਹੁਣ ਇਹਨਾਂ ਨੇ 300 ਦੇ ਕਰੀਬ ਜਿਹੜੀ ਭਰਤੀ ਕਰਨ ਨੂੰ ਕਿਹਾ ਏ, ਜਿਹੜੇ ਸੁਰੱਖਿਆ ਫੋਰਸ ਹੈ ਉਹਦੀ ਭਰਤੀ ਕਰਨ ਨੂੰ ਕਿਹਾ ਏ CIAFS, ਠੀਕ ਹੈ, ਉਹਦੀ ਜਿਹੜੀ ਹੈ ਉਹ ਭਰਤੀ ਕਰਨ ਨੂੰ ਕਿਹਾ, ਤਾਂ ਉਹਦਾ ਜਿਹੜਾ ਸੈਲਰੀਆਂ ਦਾ ਬੋਝ ਆ ਉਹ ਕੀਹਤੇ ਪੈਣਾ? ਉਹ ਪੰਜਾਬ ਦੇ ਲੋਕਾਂ ਤੇ ਪੈਣਾ ਨਾ। ਜਿਹੜਾ ਸਾਲਾਨਾ ਬਜਟ ਬਣ ਰਿਹਾ ਉਹਦਾ ਉਹ 8.5 ਕਰੋੜ ਦੇ ਕਰੀਬ ਬਣ ਰਿਹਾ, ਤਾਂ ਉਹ 8.5 ਕਰੋੜ ਦੇਣਾ ਕਿੱਥੋਂ ਆ, ਦੇਣਾ ਕਿਹਨਾਂ ਨੇ ਆ? ਜੇ ਸੈਂਟਰ ਸਰਕਾਰ ਫੋਰਸ ਲਾ ਰਹੀ ਹੈ ਤਾਂ ਸੈਂਟਰ ਸਰਕਾਰ ਪੈਸਾ ਦਵੇ ਨਾ, ਪੰਜਾਬ ਸਰਕਾਰ ਕਿਉਂ ਦਊਗੀ? ਆ ਕੇ ਪੈਸਾ ਵੀ ਤੁਸੀਂ ਦਿਓ, ਪਾਣੀ ਲੁੱਟਾਂਗੇ ਵੀ ਅਸੀਂ, ਪਾਣੀ ਲਵਾਂਗੇ ਵੀ ਅਸੀਂ, ਪੈਸਾ ਤੁਸੀਂ ਦਿਓ। ਇਹ ਕੀ ਮਤਲਬ ਹੋਇਆ? ਜੇ ਪੰਜਾਬ ਦਾ ਪਾਣੀ ਇੱਕ ਪਾਸੇ ਤੁਸੀਂ ਲੈ ਰਹੇ ਹੋ ਤਾਂ ਪੰਜਾਬ ਨੂੰ ਪਾਣੀ ਦੀ ਰਿਆਲਟੀ ਦਿਓ ਨਾ। ਪਾਣੀ ਦਾ ਪੈਸਾ ਤਾਂ ਦੇਣਾ ਨਹੀਂ, ਰਿਆਲਟੀ ਤਾਂ ਦੇਣੀ ਨਹੀਂ, ਉੱਤੇ ਦੀ ਤੁਸੀਂ ਜਿਹੜਾ ਵਾਧੂ ਖਰਚਾ ਹੈ ਉਹ ਵੀ ਪੰਜਾਬ ਦੇ ਸਿਰ ਤੇ ਪਾਉਂਦੇ ਹੋ। ਇਹ ਕਿੱਥੇ ਦੀ ਚੰਗੀ ਗੱਲ ਹੈ? ਕਿਉਂ ਪੰਜਾਬ ਦੇ ਨਾਲ ਧੱਕਾ ਕਰਦੇ ਹੋ ਹਮੇਸ਼ਾ? ਹਮੇਸ਼ਾ ਧੱਕਾ ਕਰਨ ਨੂੰ ਪੰਜਾਬ ਹੀ ਬਚਦਾ ਏ, ਹੋਰ ਕੋਈ ਸਟੇਟ ਹੈ ਨਹੀਂਗੀ। ਜਿੱਥੋਂ ਕੋਲਾ ਨਿਕਲਦਾ ਉੱਥੋਂ ਕੋਲਾ ਦਾ ਫ੍ਰੀ ਲੈ ਕੇ ਨਹੀਂ ਆਉਂਦੇ, ਜਿੱਥੋਂ ਹੋਰ ਜਿਹੜੀਆਂ ਖਣਿਜ ਪਦਾਰਥ ਨਿਕਲਦੇ ਨੇ ਉੱਥੋਂ ਤਾਂ ਤੁਸੀਂ ਫ੍ਰੀ ਲੈ ਕੇ ਨਹੀਂ ਆਉਂਦੇ। ਜਾਂ ਪੰਜਾਬ ਨੂੰ ਕਿੰਨਾ ਕੁ ਫ੍ਰੀ ਦੇ ਦਿੰਦੇ ਹੋ ਤੁਸੀਂ? ਪੰਜਾਬ ਦੇ ਤਾਂ ਜਿਹੜਾ ਤੁਸੀਂ ਥਰਮਲ ਪਲਾਂਟ ਲੱਗਿਆ ਸੀ ਉੱਥੇ ਕੋਲਾ ਵੀ ਨਹੀਂ ਆਉਣ ਦਿੱਤਾ, ਉੱਥੇ ਕੋਲੇ ਦੀ ਘਾਟ ਆ, ਉਹ ਥਰਮਲ ਪਲਾਂਟ ਬੰਦ ਪਿਆ। ਬਿਜਲੀ ਦੀ ਘਾਟ ਆ ਪੰਜਾਬ ਦੇ ਵਿੱਚ, ਉਹਦੇ 'ਚ ਵੀ ਤੁਸੀਂ ਹਿੱਸਾ ਭਾਲਦੇ ਹੋ। ਜਿਹੜੀ ਇੱਥੇ ਆਪਣੇ ਨੰਗਲ ਤੋਂ ਬਿਜਲੀ ਉਹ ਹੁੰਦੀ ਆ, ਉਹਦੇ 'ਚ ਵੀ ਸਾਰੇ ਹਿੱਸਾ ਭਾਲਦੇ ਨੇ ਕਿ ਜੀ ਉਹ 'ਚ ਹਿੱਸਾ ਮਿਲਣਾ ਚਾਹੀਦਾ, ਸਾਰਿਆਂ ਨੂੰ ਮਿਲਦਾ ਵੀ ਹੈ, ਖਰੀਦਦੇ ਆ ਬਿਜਲੀ ਚਲੋ, ਕਿਉਂਕਿ ਉਹਦਾ ਪ੍ਰਬੰਧਨ ਚੱਲਦਾ ਹੈ, ਪੂਰਾ ਪੂਰਾ ਬੋਰਡ ਆ ਜਿਹੜਾ ਉਹ ਚੱਲਦਾ ਹੈ, ਉਹਦੇ ਤੇ ਬਿਜਲੀਆਂ ਦਾ ਜਿਹੜਾ ਸਾਰੀਆਂ ਸਟੇਟਾਂ ਨੂੰ ਜਾਂਦੀ ਆ, ਉਹ ਚਾਹੇ ਹਰਿਆਣਾ ਹੋਵੇ, ਚਾਹੇ ਹਿਮਾਚਲ ਹੋਵੇ, ਚਾਹੇ ਫਿਰ ਦਿੱਲੀ ਤੱਕ ਬਿਜਲੀ ਜਾਂਦੀ ਆ, ਉਹ ਖਰੀਦੀ ਜਾਂਦੀ ਹੈ, ਪੰਜਾਬ ਨੂੰ ਆਉਂਦੀ ਆ। ਪਰ ਜੇ ਪੰਜਾਬ ਦੇ ਅੰਦਰ ਥਰਮਲ ਪਲਾਂਟ ਹੋਣਗੇ, ਸਾਨੂੰ ਜਿਹੜਾ ਬਾਹਰ ਹੱਥ ਪੈਰ ਮਾਰਨ ਦੀ ਕੀ ਲੋੜ ਹੈ? ਤੁਸੀਂ ਕੋਲਾ ਤਾਂ ਮੰਗਾ ਨਹੀਂ ਸਕਦੇ, ਉੱਤੇ ਦੀ ਜੇ ਪੰਜਾਬ ਕੋਲ ਜਿਹੜੀ ਚੀਜ਼ ਆ ਉਹਦੀ ਰਿਆਲਟੀ ਕਿਉਂ ਨਹੀਂ ਮਿਲਦੀ? ਰਿਆਲਟੀ ਦਿੰਦਾ ਰਿਹਾ ਹਰਿਆਣਾ, ਰਿਆਲਟੀ ਦਿੰਦਾ ਰਾਜਸਥਾਨ। ਜਿੰਨਾ ਇੱਕ ਪੰਜਾਬ ਸਰਕਾਰ ਤੇ ਪੰਜਾਬ ਦੇ ਉੱਤੇ ਕਰਜ਼ਾ ਹੈ ਨਾ, ਜੇ ਸਾਡੇ ਪਾਣੀ ਦੀ ਰਿਆਲਟੀ ਮੁੜ ਆਵੇ, ਸਾਡਾ ਖਰਚਾ ਜਿਹੜਾ ਇਹ ਸਾਡਾ ਸਾਰਾ ਕਰਜ਼ਾ ਤੇ ਜਿਹੜਾ ਖਰਚਾ ਇਹ ਇਸ ਰਿਆਲਟੀ ਤੋਂ ਨਿਕਲ ਸਕਦਾ। ਜੇ ਪੰਜਾਬ, ਜਿਵੇਂ ਮਾਨ ਸਾਹਿਬ ਪਹਿਲਾਂ ਕਹਿੰਦੇ ਹੁੰਦੇ ਸੀ ਕਿ ਸਾਡੇ ਕੋਲ ਬਹੁਤ ਜਿਹੜੇ ਢੰਗ ਨੇ, ਅਸੀਂ ਕਿਵੇਂ ਸਰਕਾਰ ਚਲਾਵਾਂਗੇ, ਉਸ ਕੰਮਾਂ 'ਚ ਤਾਂ ਮਾਨ ਸਰਕਾਰ ਫੇਲ ਹੋਈ ਹੋਈ ਹੈ। ਪਰ ਪਾਣੀਆਂ ਦਾ ਮੁੱਦਾ ਛੇੜ ਕੇ ਮੇਰੇ ਹਿਸਾਬ ਨਾਲ ਮਾਨ ਸਾਹਿਬ ਨੇ ਜਮੀ ਹੱਥ ਵਢਾ ਲਏ ਨੇ ਹੁਣ, ਕਿਉਂਕਿ ਪਾਣੀ ਦੇਣਾ ਤਾਂ ਸੀ, ਕਿਉਂਕਿ ਉਹ ਸਮਾਂ ਨੇੜੇ ਆ ਚੁੱਕਿਆ ਸੀ, ਪਾਣੀ ਜਿਹੜੀ ਤਰੀਕ ਸੀ ਉਹ ਨੇੜੇ ਆ ਚੁੱਕੀ ਸੀ, ਦੇਣਾ ਤਾਂ ਸੀ, ਪਰ ਅੱਗੇ ਨੂੰ ਹੱਥ ਵਢਾ ਲਏ। ਹੁਣ BBMB board ਦਾ ਚੇਅਰਮੈਨ ਜਿਹੜਾ ਪੰਜਾਬ ਦਾ, ਜਿਹੜਾ ਇਹ ਪਾਣੀਆਂ ਦੀ ਵੰਡ ਕਰਦਾ ਸੀ, ਉਹਦਾ ਜਿਹੜਾ ਬੋਰਡ ਦਾ ਚੇਅਰਮੈਨ ਸੀਗਾ, ਠੀਕ ਹੈ, ਉਹ ਪੰਜਾਬ ਦਾ ਲੱਗਿਆ ਹੋਇਆ ਸੀ। ਹੁਣ ਉਹਨਾਂ ਨੇ ਹਟਾ ਕੇ ਉਹਦੀ ਬਦਲੀ ਦੂਜੇ ਪਾਸੇ ਕਰਤੀ, ਉੱਥੇ ਹਰਿਆਣੇ ਦਾ ਬਿਠਾਤਾ। ਪੰਜਾਬ ਦੇ ਨੇ ਤਾਂ ਹੱਥ ਵਢਾ ਲਏ ਨਾ। ਪਹਿਲਾਂ ਤੁਸੀਂ ਜਿਹੜਾ BBMB ਦੇ ਵਿੱਚ ਬੋਰਡ ਦੇ ਵਿੱਚ ਤੁਹਾਡਾ ਹਿੱਸਾ ਸੀ ਉਹ ਕੱਢਤਾ ਉਹਨਾਂ ਨੇ, ਉਹ ਕਢਾਤਾ, ਤੁਹਾਡੇ ਮੈਂਬਰ ਸੀ ਉਹ ਕੱਢਤੇ। ਪਹਿਲਾਂ ਪੰਜਾਬ ਨੇ ਹੱਥ ਵਢਾ ਲਏ, ਹੁਣ ਜਿਹੜੇ ਰਹਿੰਦੇ ਖੁੰਦੇ ਸੀ ਉਹ ਮਾਨ ਸਾਹਿਬ ਤੁਸੀਂ ਵਢਾਤੇ। ਹੁਣ ਤਾਂ ਉਹਨਾਂ ਦੀ ਜਿੰਨੀ ਮਰਜ਼ੀ ਹੋਊਗੀ ਉਹ ਪਾਣੀ ਲੈਣਗੇ। ਹਾਲਾਂਕਿ ਹਾਈ ਕੋਰਟ ਨੇ ਕਹਿਤਾ ਸੀ ਕਿ ਨਹੀਂ, ਤੁਸੀਂ ਪਾਣੀ ਦੀ ਏਦਾਂ ਮੰਗ ਨਹੀਂ ਕਰ ਸਕਦੇ, ਜਿੰਨਾ ਤੁਹਾਨੂੰ ਦੇਣਾ ਸੀ ਉਹ ਦੇ ਚੁੱਕਿਆ, ਜੇ ਵਾਧੂ ਪਾਣੀ ਚਾਹੀਦਾ ਤਾਂ ਤੁਹਾਨੂੰ ਪੈਸੇ ਦੇਣੇ ਪੈਣਗੇ।
ਬਿਲਕੁਲ।
ਹਨਾ, ਤਾਂ ਉਹ ਪੈਸੇ ਤਾਂ ਕੀ ਦੇਣੇ ਨੇ, ਉੱਤੇ ਦੀ ਜਿਹੜੀ ਸੈਂਟਰ ਸਰਕਾਰ ਆ ਉਹ ਕਹਿੰਦੀ ਆ ਕਿ ਜੇ ਪੰਜਾਬ ਐ ਪਾਣੀ ਨਹੀਂ ਦਊਗਾ ਤਾਂ ਸਾਨੂੰ ਲੈਣਾ ਆਉਂਦਾ। ਤਾਂ ਮਹਾਰਾਜ ਫਿਰ ਜੇ ਪਾਣੀ ਏਦਾਂ ਲਾਉਂਗੇ ਫਿਰ ਪੰਜਾਬ ਨੂੰ ਪਾਣੀ ਬਚਾਉਣਾ ਵੀ ਆਉਂਦਾ।
ਤਾਂ ਮੁੱਖ ਮੰਤਰੀ Bhagwant Mann ਕਹਿੰਦੇ ਵੀ ਕੇਂਦਰ ਸਰਕਾਰ ਨੇ ਜਿਹੜਾ ਕਿਹਾ ਵੀ CISF ਸੁਰੱਖਿਆ ਲਾਈ ਜਾਵੇ, ਉਹ ਕਹਿੰਦੇ ਜਦ ਸਾਡੇ ਪੰਜਾਬ ਪੁਲਿਸ ਦੇ ਜਵਾਨ ਉੱਥੇ ਫ੍ਰੀ ਦੇ ਵਿੱਚ ਲੱਗੇ ਹੋਏ ਨੇ ਵੀ ਅਸੀਂ ਵਾਧੂ ਦਾ ਖਰਚਾ ਆਪਣੇ ਸਿਰ ਕਿਉਂ ਚੱਕੀਏ। ਤਾਂ ਮੁੱਖ ਮੰਤਰੀ Bhagwant Mann ਦੁਆਰਾ ਵੀ ਕੇਂਦਰ ਸਰਕਾਰ ਨੂੰ ਪੂਰਾ ਐਨ ਜੋਸ਼ ਦੇ ਨਾਲ ਫਟਕਾਰਿਆ ਗਿਆ। ਉਹ ਕਹਿੰਦੇ ਉਹਨਾਂ ਨੇ ਸਖਤ ਸ਼ਬਦਾਂ ਦੇ ਵਿੱਚ ਜਵਾਬ ਦਿੱਤਾ, ਕਹਿੰਦੇ ਸਾਡੇ ਕੋਲ ਤਾਂ ਪੈਸੇ ਹੈ ਨਹੀਂਗੇ, ਅਸੀਂ ਤਾਂ ਨਹੀਂ ਵਾਧੂ ਦਾ ਖਰਚਾ ਚੁੱਕ ਸਕਦੇ, ਜਦ ਕਿ ਸਾਡੀ ਫੋਰਸ ਉੱਤੇ ਲੱਗੀ ਹੋਈ ਹੈ।
ਤਾਂ ਪਰਮਿੰਦਰ ਜੀ, ਜਦੋਂ ਇਹ ਪੂਰਾ ਮੁੱਦਾ ਉੱਠਿਆ ਸੀਗਾ, ਜਦੋਂ ਮਾਨ ਸਾਹਿਬ ਨੇ ਬਿਆਨ ਦਿੱਤਾ ਸੀ ਕਿ ਅਸੀਂ ਪਾਣੀ ਨਹੀਂ ਦੇ ਸਕਦੇ, ਸਾਡੇ ਕੋਲ ਪਾਣੀ ਨਹੀਂ ਹੈ, ਤਾਂ ਉਦੋਂ ਪੰਜਾਬ ਪੁਲਿਸ ਜਿਹੜੀ ਉੱਥੇ ਤਾਇਨਾਤ ਕੀਤੀ ਗਈ ਸੀ। ਉਦੋਂ ਜਿਹੜਾ ਹਾਈ ਕੋਰਟ, ਮਾਨਯੋਗ ਹਾਈ ਕੋਰਟ ਤੋਂ ਹੁਕਮ ਆਇਆ ਸੀ ਕਿ ਪੰਜਾਬ ਪੁਲਿਸ ਉੱਥੋਂ ਹਟਾਈ ਜਾਵੇ। ਉਦੋਂ ਤਾਂ ਹਰਿਆਣੇ ਵਾਲੇ ਬੜੀਆਂ ਚੰਗਿਆੜਾਂ ਮਾਰਦੇ ਸੀਗੇ ਕਿ ਜੀ ਉੱਥੇ ਫੋਰਸ ਲਾਤੀ ਇਹਨਾਂ ਨੇ, ਆਪਣੀ ਗੁੰਡਾਗਰਦੀ ਕਰਤੀ ਆ ਪੰਜਾਬ ਸਰਕਾਰ। ਉਦੋਂ ਤਾਂ ਸੈਂਟਰ ਵੀ ਕਹਿੰਦੀ ਸੀ ਕਿ ਉੱਥੇ ਫੋਰਸ ਦੀ ਕੀ ਲੋੜ ਆ, ਉੱਥੇ ਤਾਂ ਪਾਣੀਆਂ ਦਾ, ਹੁਣ ਫੋਰਸ ਦੀ ਕੀ ਲੋੜ ਆ ਫਿਰ ਉੱਥੇ? ਹੁਣ ਜਿਹੜਾ 300 ਦੇ ਕਰੀਬ ਜਿਹੜਾ ਤੁਸੀਂ ਭਰਤੀ ਕਰਨ ਨੂੰ ਕਹਿੰਦੇ ਹੋ, ਹੁਣ ਕੀ ਲੋੜ ਹੈ? ਇਹ ਪਰਮਿੰਦਰ ਜੀ, ਹੌਲੀ ਹੌਲੀ ਜਿੰਨੇ ਕ ਪੰਜਾਬ ਦੇ ਮੈਂਬਰ BBMB ਚ ਹੈਗੇ ਨੇ, ਇਹਨਾਂ ਨੇ ਹੌਲੀ ਹੌਲੀ ਉਹ ਵੀ ਕੱਢ ਦੇਣੇ ਨੇ, ਕਿਉਂਕਿ ਇੱਕ ਪੰਜਾਬ ਦਾ ਜਿਹੜਾ ਹੈਗਾ ਸੀ ਚੇਅਰਮੈਨ ਲੱਗਿਆ ਸੀਗਾ, ਉਹ ਇਹਨਾਂ ਨੇ ਜਿਹੜਾ ਹਟਾਇਆ, ਕਿਉਂਕਿ ਉਹ ਪੂਰੀ ਰਾਤ ਅੜਿਆ ਰਿਹਾ ਕਿ ਮੈਂ ਹਰਿਆਣੇ ਨੂੰ ਪਾਣੀ ਨਹੀਂ ਦੇਣਾ। ਠੀਕ ਆ, ਇਹਨਾਂ ਨੇ ਦੂਜੇ ਦਿਨ ਮਾਰਨਿੰਗ ਉਹਨੂੰ ਚੇਂਜ ਕਰਕੇ ਹਰਿਆਣੇ ਦਾ ਬੰਦਾ ਬਿਠਾਇਆ। ਉਹ ਕਹਿੰਦਾ ਜਿੰਨਾ ਹਰਿਆਣੇ ਨੂੰ ਪਾਣੀ ਦੇਣਾ ਹੋਊਗਾ ਅਸੀਂ ਦਵਾਂਗੇ, ਵਾਧੂ ਪਾਣੀ ਦੇਣਾ ਹੋਊਗਾ ਅਸੀਂ ਦਵਾਂਗੇ, ਕਿਉਂਕਿ ਬਾਈ ਜੀ ਜਿਹੜਾ ਜਿੱਥੇ ਦਾ ਹੋਊਗਾ ਉੱਥੇ ਦੀ ਗੱਲ ਕਰੂਗਾ ਨਾ। ਉਹ ਪੰਜਾਬ ਦਾ ਸੀਗਾ ਤਾਂ ਉਹਨੇ ਪੰਜਾਬ ਦੀ ਗੱਲ ਕਰੀ ਵੀ ਅਸੀਂ ਪਾਣੀ ਨਹੀਂ ਦੇ ਸਕਦੇ, ਪੰਜਾਬ ਦੇ ਕੋਲ ਪਾਣੀ ਨਹੀਂ ਹੈ। ਜਿੰਨਾ ਪਾਣੀ ਉਹਨਾਂ ਨੂੰ ਦੇਣਾ ਸੀ ਉਹਨਾਂ ਦੇਤਾ। ਹਾਲਾਂਕਿ ਪਾਣੀ ਇਹ ਨਹੀਂ ਹੈਗਾ ਬਿਲਕੁਲ ਬੰਦ ਕੀਤਾ ਗਿਆ, ਪਾਣੀ ਜਾ ਰਿਹਾ ਉੱਥੇ ਨੂੰ, ਜਿੰਨਾ ਕੁ ਜਾ ਰਿਹਾ, ਜਿੰਨੀ ਕੁ ਲੋੜ ਸੀ ਓਨਾ ਕੁ ਪੰਜਾਬ ਦੇ ਵੱਲੋਂ ਪਾਣੀ ਛੱਡਿਆ ਗਿਆ ਸੀ BBMB ਦੇ ਵੱਲੋਂ। ਤੇ ਉਹ ਹੁਣ ਕਹਿੰਦੇ ਉਤੋਂ ਦੁੱਗਣਾ ਪਾਣੀ ਜਿਹੜਾ ਛੱਡਿਆ ਜਾਵੇ, ਤਾਂ ਦੁੱਗਣਾ ਪਾਣੀ ਦੇਣਾ ਕਿੱਥੋਂ ਆ? ਪਹਿਲਾਂ ਤਾਂ ਇਹ ਜਿਹੜੀ ਸੋਚਣ ਸਮਝਣ ਵਾਲੀ ਗੱਲ ਆ। ਤੁਸੀਂ ਆ BBMB ਜਿਹੜੀ ਨਹਿਰ ਆ, ਇਹਨੂੰ ਜਾ ਕੇ ਦੇਖਿਓ ਪਰਮਿੰਦਰ ਜੀ, ਥਾਂ ਥਾਂ ਤੇ ਪਾੜ ਪਏ ਹੋਏ ਨੇ। ਜੇਕਰ ਇਹਦੇ ਵਿੱਚ ਵਾਧੂ ਪਾਣੀ ਛੱਡਿਆ ਗਿਆ, ਠੀਕ ਹੈ, ਜੇ ਇਹ ਕਿਤੋਂ ਟੁੱਟਦੀ ਆ ਤੇ ਨੁਕਸਾਨ ਕਿਹਦਾ ਹੋਊਗਾ, ਹਰਿਆਣੇ ਦਾ ਕਿ ਪੰਜਾਬ ਦਾ?
ਪੰਜਾਬ ਦਾ।
ਲੋਕ ਕਿਹਦੇ ਡੁੱਬਣਗੇ, ਹਰਿਆਣੇ ਦੇ ਕਿ ਪੰਜਾਬ ਦੇ? ਖੇਤੀ ਕਿਹਨਾਂ ਦੀ ਤਬਾਹ ਹੋਊਗੀ? ਹਰੇਕ ਵਾਰੀ ਖੇਤੀ ਤਬਾਹ ਕਰਾਉਣ ਨੂੰ ਪੰਜਾਬ, ਤਬਾਹ ਹੋਣ ਨੂੰ ਪੰਜਾਬ, ਤੇ ਮਲਾਈ ਖਾਣ ਨੂੰ ਜਿਹੜੇ ਨੇ ਉਹ ਹਰਿਆਣੇ ਵਾਲੇ। ਕਿਉਂ ਬਈ? ਜਦੋਂ ਪਹਿਲਾਂ ਹੜ੍ਹ ਆਏ ਸੀ ਆ 2-3 ਸਾਲ ਹੋ ਗਏ, ਜਦੋਂ ਜ਼ਿਆਦਾ ਬਾਰਿਸ਼ ਕਾਰਨ ਹੜ੍ਹ ਆਏ ਸੀਗੇ, ਉਦੋਂ ਨਹੀਂ ਹਰਿਆਣੇ ਨੇ ਕਿਹਾ ਵੀ ਸਾਡੇ ਕੰਨੀ ਪਾਣੀ ਛੱਡ ਦਿਓ, ਸਾਨੂੰ ਲੋੜ ਹੈ ਪਾਣੀ ਦੀ? ਉਦੋਂ ਰਾਜਸਥਾਨ ਨੇ ਕਿਉਂ ਨਹੀਂ ਕਿਹਾ ਸਾਡੇ ਕੰਨੀ ਪਾਣੀ ਛੱਡ ਦਿਓ, ਸਾਨੂੰ ਪਾਣੀ ਦੀ ਲੋੜ ਹੈ? ਲੋੜ ਮੌਕੇ ਸਾਰਿਆਂ ਨੂੰ ਯਾਦ ਆਉਂਦਾ, ਪਰ ਜਦੋਂ ਨਾਲ ਖੜਨ ਦਾ ਟਾਈਮ ਹੁੰਦਾ ਉਦੋਂ ਕੋਈ ਨਹੀਂ ਖੜਦਾ, ਉਦੋਂ ਕੋਈ ਨਹੀਂ ਕਹਿੰਦਾ ਅਸੀਂ ਜਿਹੜਾ ਉਹ ਕਰਾਂਗੇ। ਇਹਦੀ ਪਹਿਲਾਂ ਜਿਹੜੇ ਇਹ BBMB ਨਹਿਰ ਹੈ, ਇਹਦੀ ਪਹਿਲਾਂ ਤੁਸੀਂ ਇਹ ਹਾਲਤ ਤਾਂ ਆ ਕੇ ਦੇਖੋ ਨਾ ਪੰਜਾਬ ਦੇ ਵਿੱਚ ਕੀ ਹੋਈ ਹੋਈ ਹੈ।
ਥਾਂ ਥਾਂ ਤੇ ਜਿੱਥੇ ਪਾੜ ਪਏ ਹੋਏ ਨੇ ਉੱਥੇ ਥੈਲੇ ਲਾ ਕੇ ਜਿਹੜਾ ਉਹਨੂੰ ਉਹ ਕੀਤਾ ਹੋਇਆ। ਜੇਕਰ ਇਹਦੇ ਵਿੱਚ ਵਾਧੂ ਪਾਣੀ ਛੱਡਿਆ ਗਿਆ ਤਾਂ ਉਹ ਥੈਲੇ ਪਾਣੀ ਨੂੰ ਰੋਕ ਪਾਉਣਗੇ ਜਿੰਨਾ ਵਹਾਅ ਹੁੰਦਾ ਇਹਦੇ ਵਿੱਚ?
ਬਿਲਕੁਲ ਵੀ।
ਇਹ ਗੱਲਾਂ ਤੁਹਾਡੇ ਵੱਸ ਤੋਂ ਬਾਹਰ ਨੇ। ਪਹਿਲਾਂ ਆ ਕੇ ਪੰਜਾਬ ਦੇ ਵਿੱਚ ਮੌਜੂਦਾ ਹਾਲਾਤ ਦੇਖੋ, ਫੇਰ ਕਹੋ ਪਾਣੀ ਲੈਣ ਦੀ ਗੱਲ। ਪਹਿਲਾਂ ਇਹਦੀ ਰਿਪੇਅਰ ਕਰਾਓ ਤੇ ਜ਼ਿੰਮੇਵਾਰੀ ਚੱਕੋ ਵੀ ਜੇ ਇਹਦੇ ਨਾਲ ਕੁਝ ਹੁੰਦਾ, ਜੇ ਕੋਈ ਵੀ ਨੁਕਸਾਨ ਹੁੰਦਾ ਤਾਂ ਉਹਦੇ ਜ਼ਿੰਮੇਵਾਰ ਹਰਿਆਣਾ ਹੋਊਗਾ, ਹਰਿਆਣਾ ਸਰਕਾਰ ਹੋਊਗੀ। ਪਹਿਲਾਂ ਇਹਦੀ ਆ ਕੇ ਜ਼ਿੰਮੇਵਾਰੀ ਚੱਕੋ, ਫੇਰ ਵਾਧੂ ਪਾਣੀ ਨੂੰ ਕਿਹੋ।
ਤਾਂ ਖਹਿਰਾ ਸਾਹਿਬ, ਮੁੱਖ ਮੰਤਰੀ Bhagwant Mann ਕਹਿੰਦੇ ਵੀ ਹੁਣ ਤਾਂ ਜਿਹੜਾ ਪਾਣੀ ਦੇਣਾ ਸ਼ੁਰੂ ਹੋ ਗਿਆ ਹਰਿਆਣੇ ਨੂੰ, ਪਰ ਜਿਹੜੀ ਕੇਂਦਰ ਸਰਕਾਰ ਹੈ ਨਾ, ਜਦੋਂ ਹੁਣ ਇਹ ਪਾਣੀ ਜਿੰਨਾ ਉਹਨਾਂ ਵਾਸਤੇ ਤੈਅ ਹੋਇਆ ਜਿਹੜਾ ਹਰਿਆਣੇ ਨੂੰ ਦੇਣ ਲਈ, ਉਦੋਂ ਪੂਰਾ ਹੋ ਗਿਆ, ਤਾਂ ਫਿਰ ਦੁਬਾਰਾ ਜਿਹੜਾ ਵਿਵਾਦ ਖੜਾ ਕਰਨ ਵਾਸਤੇ ਜਿਹੜਾ CISF ਦਾ ਜਿਹੜਾ ਸਹਾਰਾ ਕੇਂਦਰ ਸਰਕਾਰ ਨੇ ਲੈਣਾ, ਤਾਂ ਕਰਕੇ ਉਹਨਾਂ ਨੇ ਕਿਹਾ ਵੀ ਭਾਈ CISF ਦੇ ਜਵਾਨ ਨੇ ਜਿਹੜੇ ਉਹਨਾਂ ਨੂੰ ਤਾਇਨਾਤ ਕਰੋ BBMB ਤੇ।
ਜੀ। ਜੀ ਜੀ। ਪਰਮਿੰਦਰ ਜੀ, ਜੇ ਮੌਕੇ ਤੇ ਇਹ ਇੱਕ ਕੈਬਨਿਟ ਮੀਟਿੰਗ ਬੁਲਾ ਸਕਦੇ ਆ, ਮੌਕੇ ਤੇ ਬਜਟ ਸੈਸ਼ਨ ਬੁਲਾ ਸਕਦੇ ਆ, ਸਪੈਸ਼ਲ ਜਿਹੜਾ ਸੈਸ਼ਨ ਸੀ ਉਹ ਇਹਨਾਂ ਨੇ ਬੁਲਾਇਆ ਸੀ, ਇੱਕ ਦਿਨਾਂ ਦਾ ਇਜਲਾਸ ਬੁਲਾਇਆ ਸੀ, ਤਾਂ ਹੁਣ ਕਿਉਂ ਨਹੀਂ ਬੁਲਾ ਸਕਦੇ? ਹੁਣ ਕਰੋ ਸਾਰੀਆਂ ਪਾਰਟੀਆਂ ਇਕੱਠੀਆਂ, ਦਿਓ ਜਵਾਬ ਮਾਨ ਸਾਹਿਬ ਕਿ ਅਸੀਂ ਨਹੀਂ ਰੱਖਣੇ 300 ਬੰਦਾ, ਅਸੀਂ ਨਹੀਂ ਦੇ ਸਕਦੇ 850 ਕਰੋੜ, ਸੌਰੀ 8.5 ਕਰੋੜ ਜਿਹੜਾ ਇਹਨਾਂ ਦੀ ਸਾਲਾਨਾ ਤਨਖਾਹ ਬਣਨੀ ਆ, ਸਾਤੋਂ ਨਹੀਂ ਦੇ ਹੋਣੀ, ਸਾਡੇ ਕੋਲ ਪੈਸਾ ਨਹੀਂ ਹੈ, ਅਸੀਂ ਕਿੰਨੇ ਕੁ ਕਰਜ਼ੇ ਚੱਕ ਕੇ ਪੈਸੇ ਦੇਈ ਜਾਵਾਂਗੇ, ਕਿੰਨੇ ਕੁ ਅਸੀਂ ਪੰਜਾਬ ਦੇ ਲੋਕਾਂ ਦੇ ਭਾਰ ਪਾਈ ਜਾਵਾਂਗੇ, ਕਿੰਨਾ ਕੁ ਅਸੀਂ ਇਹਨਾਂ ਤੋਂ ਟੈਕਸ ਵਸੂਲ ਕਰੀ ਜਾਵਾਂਗੇ, ਸਾਤੋਂ ਇਹ ਨਹੀਂ ਦੇ ਹੋਣਾ। ਹੁਣ ਕਰੋ ਸਾਰੀਆਂ ਜਿਹੜੇ ਸਮਾਜ ਸੇਵੀ ਨੇ ਇਕੱਠੇ ਕਰੋ ਇਹਨਾਂ ਨੂੰ ਵੀ ਚਲੋ ਸਾਡੇ ਨਾਲ ਅਸੀਂ ਧਰਨਾ ਲਾਵਾਂਗੇ। ਤਾਂ ਮਾਨ ਸਾਹਿਬ, ਪਹਿਲਾਂ ਧਰਨਿਆਂ ਚੋਂ ਪਾਰਟੀ ਨਿਕਲੀ ਆ, ਧਰਨਿਆਂ ਚੋਂ ਤੁਸੀਂ ਨਿਕਲੋ ਤਾਂ ਲਾਓ ਧਰਨਾ ਨਾ, ਹੁਣ ਲਾਓ ਧਰਨਾ ਸੈਂਟਰ ਸਰਕਾਰ ਦੇ ਖਿਲਾਫ। ਹੁਣ ਜਿਵੇਂ ਤੁਸੀਂ ਪਹਿਲਾਂ ਕਹਿੰਦੇ ਸੀ ਵੀ ਕਿਸਾਨ ਦੂਜੇ ਦਿਨ ਧਰਨਾ ਲਾ ਕੇ ਬਹਿ ਜਾਂਦੇ ਆ, ਹੁਣ ਕਿਹੜੇ ਮੂੰਹ ਨਾਲ ਉਹਨਾਂ ਨੂੰ ਬੁਲਾਉਂਗੇ? ਪਰਮਿੰਦਰ ਜੀ, ਗੱਲ ਤਾਂ ਇਹ ਆ ਵੀ ਹੁਣ ਕਿਸੇ ਮੂੰਹ ਨਾਲ ਉਹਨਾਂ ਨੂੰ ਬੁਲਾ ਨਹੀਂ ਸਕਦੇ, ਉਹਨਾਂ ਨੂੰ ਕਹਿ ਨਹੀਂ ਸਕਦੇ ਵੀ ਕਿਸਾਨ ਸਾਡੇ ਨਾਲ ਆ ਕੇ ਬੈਠਣ, ਅਸੀਂ ਬੈਠਾਂਗੇ। ਤਾਂ ਮਾਨ ਸਾਹਿਬ, ਹੁਣ ਫੇਰ ਜਿਹੜੇ ਕਿਸਾਨ ਨੇ ਉਹ ਤਾਂ ਤਿਆਰ ਨੇ, ਤੁਸੀਂ ਇੱਕ ਹਾਕ ਮਾਰ ਕੇ ਦੇਖੋ, ਤੁਸੀਂ ਕਹੋ ਵੀ ਪੰਜਾਬ ਦਾ ਪਾਣੀ ਬਚਾਉਣਾ, ਆਓ ਸਾਡੇ ਨਾਲ ਬੈਠੋ, ਤਾਂ ਬੈਠਣਗੇ ਕਿਸਾਨ। ਇੰਨੇ ਕੁ ਤਾਂ ਸਮਝਦਾਰ ਹੈਗੇ, ਜੇ ਆਗੂ ਨਹੀਂ ਬੈਠਣਗੇ ਤਾਂ ਕਿਸਾਨ ਬੈਠਣਗੇ, ਕਿਉਂਕਿ ਲੋੜ ਜਿਹੜੀ ਆ ਉਹ ਕਿਸਾਨਾਂ ਨੂੰ ਵੀ ਆ, ਪੰਜਾਬ ਦੇ ਲੋਕਾਂ ਨੂੰ ਵੀ ਆ। ਜੇ ਅਸੀਂ ਇੱਥੇ ਇਹ ਮੋਹਾਲੀ ਏਰੀਆ ਦੀ ਗੱਲ ਕਰੀਏ, ਜੇ ਇਹਦੇ ਨਾਲ ਨਾਲ BBMB ਦੇ ਨਾਲ ਨਾਲ ਇਲਾਕੇ ਦੀ ਗੱਲ ਕਰੀਏ, ਤਾਂ ਵੀਰਾ ਜੀ ਜਿਹੜਾ ਪਾਣੀ ਆ ਉਹ ਘੱਟੋ ਘੱਟ 250-300 ਫੁੱਟ ਤੇ ਚਲਿਆ ਗਿਆ, ਜਿਹੜਾ ਸ਼ੁੱਧ ਪਾਣੀ ਹੈ 250-300 ਫੁੱਟ ਤੇ ਚਲਿਆ ਗਿਆ, ਤਾਂ ਅਸੀਂ ਪਾਣੀ ਕਿੱਥੋਂ ਕੱਢ ਕੱਢ ਪੀਣਾ, ਕੌਣ ਬੋਰ ਕਰਾ ਲੂਗਾ ਇੰਨੇ? ਤਾਂ ਪੰਜਾਬ ਦੇ ਪਾਣੀਆਂ ਦੀ ਜਿਹੜੀ ਲੋੜ ਹੈ ਉਹ ਸਾਰਿਆਂ ਨੂੰ ਹੈ, ਇਸ ਕਰਕੇ ਸਾਰਿਆਂ ਨੂੰ ਇਸ ਦਾ ਜਿਹੜੀ ਹਮਾਇਤ ਕਰਨੀ ਚਾਹੀਦੀ ਆ। ਪਰ ਮਾਨ ਸਾਹਿਬ, ਤੁਸੀਂ ਜੇ ਸਟੈਂਡ ਲੈਣਾ ਸੀ ਤਾਂ ਸਖਤ ਸਟੈਂਡ ਲੈਂਦੇ, ਹੁਣ ਜਿਹੜਾ ਤੁਸੀਂ ਹਲਕਾ ਸਟੈਂਡ ਲਿਆ ਇਹਦੇ ਨਾਲ ਜਿਹੜੀ ਤੁਹਾਡੀ ਰਹਿੰਦੀ ਖੂੰਹਦੇ ਜਿਹੜੀ ਉਹਦੇ ਵਿੱਚ ਹਿੱਸਾ ਸੀਗਾ ਤੁਹਾਡਾ BBMB ਦੇ ਵਿੱਚ, ਤੁਸੀਂ ਉਹ ਵੀ ਕਢਾ ਲਿਆ। ਹੁਣ ਸਿੱਧਾ ਸੈਂਟਰ ਦੇ ਹੱਥ ਚਲਿਆ ਗਿਆ। ਹੁਣ ਸੈਂਟਰ ਫੈਸਲਾ ਕਰੂ ਕਿ ਕਿੰਨਾ ਕੁ ਪਾਣੀ ਦੇਣਾ, ਕਿੰਨਾ ਕੁ ਨਹੀਂ। ਜਿਵੇਂ ਉਹ ਸਿੰਧੂ ਜਲ ਸੰਧੀ ਉਹਨਾਂ ਨੇ ਕੈਂਸਲ ਕਰਕੇ ਕਿਹਾ ਨਾ ਵੀ ਜਦੋਂ ਸਾਡਾ ਜੀ ਹੋਊਗਾ ਅਸੀਂ ਖੁੱਲਾ ਪਾਣੀ ਛੱਡਾਂਗੇ, ਜਦੋਂ ਸਾਡਾ ਜੀ ਹੋਊਗਾ ਅਸੀਂ ਪਾਣੀ ਬੰਦ ਕਰਾਂਗੇ, ਕੋਈ ਹਿਸਾਬ ਕਿਤਾਬ ਨਹੀਂ ਰੱਖਣਾ। ਤਾਂ ਮਾਨ ਸਾਹਿਬ, ਹੁਣ ਇਹਨਾਂ ਨੇ BBMB board ਦੇ ਵਿੱਚੋਂ ਤੁਹਾਡੇ ਸਾਰੇ ਮੈਂਬਰ ਕੱਢ ਕੇ ਮੁੜ ਕੇ ਇਹਨਾਂ ਨੇ ਹਿਸਾਬ ਕਿਤਾਬ ਨਹੀਂ ਰੱਖਣਾ। ਜਿੰਨਾ ਉਹਨਾਂ ਨੂੰ ਪਾਣੀ ਚਾਹੀਦਾ ਹੋਊਗਾ ਉਨਾ ਪਾਣੀ ਲੈਣਗੇ, ਜਦੋਂ ਪਾਣੀ ਨਹੀਂ ਚਾਹੀਦਾ ਹੋਊਗਾ ਉਦੋਂ ਪਾਣੀ ਨਹੀਂ ਲੈਣਗੇ। ਪੰਜਾਬ ਡੁੱਬਦਾ ਡੁੱਬਦਾ ਡੁੱਬੇ, ਪੰਜਾਬ ਮਰਦਾ ਮਰੇ, ਉਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ ਹੈਗਾ। ਉਹ ਇੱਕ ਕਹਾਵਤ ਆ ਨਾ, ਕਹਿੰਦਾ ਕੋਈ ਮਰੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ, ਉਹ ਕੰਮ ਪੰਜਾਬ ਨਾਲ ਹੋਣਾ ਵਾ। ਹਰਿਆਣੇ ਤੇ ਰਾਜਸਥਾਨ ਨੇ ਜਦੋਂ ਉਹਨਾਂ ਨੂੰ ਲੋੜ ਹੋਊਗੀ ਉਦੋਂ ਪਾਣੀ ਲੈਣਾ ਵਾ, ਨਹੀਂ ਫਿਰ ਪਾਣੀ ਦੇ ਚਾਹੇ ਜਿਹੜਾ ਪੰਜਾਬ ਆ ਉਹਨੂੰ ਇਸਤੇਮਾਲ ਕਰੇ, ਚਾਹੇ ਡੁੱਬੇ ਚਾਹੇ ਮਰੇ, ਫਿਰ ਕਿਸੇ ਨੂੰ ਕੋਈ ਫਰਕ ਨਹੀਂ ਹੈਗਾ। ਹਾਲਾਂਕਿ ਹੁਣ ਤਾਂ ਇਹ ਕਹਿੰਦੇ ਸੀ ਵੀ ਜਿਹੜਾ ਰਾਵੀ ਨਦੀ ਦਾ ਪਾਣੀ ਮੋੜ ਕੇ ਉਹ ਇੱਧਰ ਨੂੰ ਲੈ ਕੇ ਆਉਣਾ, ਤਾਂ ਉਹ ਲੈ ਕੇ ਕਿੱਥੇ ਦੀ ਜਾਣਾ? ਜਵਾਬ ਇਹ ਦੇਣ ਨਾ, ਉਹ ਲੈ ਕੇ ਕਿੱਥੇ ਦੀ ਜਾਣਾ? ਇਹ ਕਹਿੰਦੇ ਤਾਂ ਹੈਗਾ ਵੀ ਪਾਣੀ ਜੀ ਉਹ ਵਾਧੂ ਆ ਜਾਊਗਾ, ਸਾਰਾ ਆ ਜਾਊਗਾ, ਤਾਂ ਉਹ ਸਿੱਧਾ ਕੱਢ ਲਓ ਨਾ ਫਿਰ ਆਪਣੇ ਦਿੱਲੀ ਨੂੰ ਕੱਢ ਲਓ, ਹਰਿਆਣੇ ਨੂੰ ਕੱਢ ਲਓ, ਫਿਰ ਪੰਜਾਬ ਨੂੰ ਕਾਹਤੇ ਕੱਢਣਾ ਤੁਸੀਂ? ਉਹ ਲਿਆਓ ਨਾ ਉੱਤੇ ਦੀ ਘੁਮਾ ਕੇ, ਉਹਨੂੰ ਪੰਜਾਬ ਦੇ ਵਿੱਚ ਦੀ ਕਿਉਂ ਕੱਢਣਾ? ਕਿਉਂਕਿ ਪੰਜਾਬ ਦੇ ਵਿੱਚ ਦੀ ਪਰਮਿੰਦਰ ਇਸ ਕਰਕੇ ਕੱਢਣਾ ਵਾ, ਜੇ ਕੱਲ ਨੂੰ ਕੋਈ ਜਿੱਦਾਂ ਪਿਛਲੇ ਸਮੇਂ ਦੇ ਵਿੱਚ ਉਹ ਹੜ੍ਹ ਟਾਈਪ ਜਿਹੜਾ ਉਹ ਹੋਇਆ ਸੀਗਾ, ਪੂਰਾ ਮਸਲਾ ਬਣਿਆ ਸੀਗਾ, ਕਿਉਂਕਿ ਬਾਰਿਸ਼ ਜ਼ਿਆਦਾ ਹੋਈ ਸੀ, ਜਿਹੜਾ ਉਸ ਸਮੇਂ ਪੂਰਾ ਪੰਜਾਬ ਦਾ ਮਾਹੌਲ ਬਣਿਆ ਸੀਗਾ ਇੱਧਰਲੇ ਏਰੀਏ ਦਾ, ਤਾਂ ਉਹ ਦੁਬਾਰਾ ਬਣੇ, ਕਿਉਂਕਿ ਜੇ ਬਾਰਿਸ਼ ਵੱਧ ਹੁੰਦੀ ਆ ਤਾਂ ਉਹਨਾਂ ਨੇ ਤਾਂ ਗੇਟ ਬੰਦ ਕਰਕੇ ਬਹਿ ਜਾਣਾ।
ਬਿਲਕੁਲ।
ਉਹਨਾਂ ਨੇ ਤਾਂ ਕਹਿਣਾ ਜਿੰਨਾ ਸਾਨੂੰ ਪਾਣੀ ਚਾਹੀਦਾ ਜੀ ਅਸੀਂ ਇਹ ਤੋਂ ਵੱਧ ਨਹੀਂ ਲੈ ਸਕਦੇ, ਅਸੀਂ ਆਹ ਨਹੀਂ ਕਰ ਸਕਦੇ, ਅਸੀਂ ਉਹ ਨਹੀਂ ਕਰ ਸਕਦੇ। ਡੁੱਬੂ ਤਾਂ ਪੰਜਾਬ ਨਾ। ਪੰਜਾਬ ਨੂੰ ਚਾਰੇ ਪਾਸਿਓਂ ਡੋਬਣ ਦੀ ਜਿਹੜੀ ਕਰਤੂਤ ਹੈ ਸੈਂਟਰ ਸਰਕਾਰ ਦੇ ਵੱਲੋਂ ਕੀਤੀ ਜਾ ਰਹੀ ਆ। ਪੰਜਾਬ ਸਰਕਾਰ ਉਹ ਸੈਂਟਰ ਸਰਕਾਰ ਨੂੰ ਰੋਕਣ ਦੇ ਵਿੱਚ ਫੇਲ ਹੋਈ ਆ। ਹੁਣ ਵੀ Bhagwant Mann ਸਾਹਿਬ, ਪੰਜਾਬ ਦੇ ਲੋਕਾਂ ਨੂੰ ਇਕੱਠੇ ਕਰੋ, ਪੰਜਾਬ ਦੀਆਂ ਸਾਰੀਆਂ ਪਾਰਟੀਆਂ ਨੂੰ ਇਕੱਠੇ ਕਰੋ। ਪਹਿਲਾਂ ਤੁਸੀਂ ਇੱਕ ਹਾਕ ਮਾਰੀ ਸੀ, ਸਾਰੀਆਂ ਪਾਰਟੀਆਂ ਆ ਕੇ ਖੜੀਆਂ ਸੀ। ਹੁਣ ਦੁਬਾਰਾ ਫੇਰ ਹੋਕਾ ਲਾਓ, ਪੰਜਾਬ ਦੇ ਲੋਕਾਂ ਨੂੰ ਲਾਓ, ਪੰਜਾਬ ਦੇ ਲੋਕ ਤੁਹਾਡੇ ਨਾਲ ਲੱਗਣਗੇ, ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਤੁਹਾਡੇ ਨਾਲ ਲੱਗਣਗੀਆਂ। ਇੱਕ ਵਾਰੀ ਨਿਮਰਤਾ ਨਾਲ ਉਹਨਾਂ ਨੂੰ ਬੇਨਤੀ ਕਰੋ, ਉਹਨਾਂ ਨੂੰ ਬੁਲਾਓ, ਨਾਲ ਖੜਾਓ, ਤਾਂ ਕਿ ਪੰਜਾਬ ਦਾ ਪਾਣੀ ਬਚਾਇਆ ਜਾ ਸਕੇ, ਪੰਜਾਬ ਦਾ ਪੈਸਾ ਬਚਾਇਆ ਜਾ ਸਕੇ, ਪੰਜਾਬ ਸੁਰੱਖਿਅਤ ਰੱਖਿਆ ਜਾ ਸਕੇ। ਜਿਵੇਂ ਪਹਿਲਾਂ ਜਿਹੜਾ ਤੁਸੀਂ ਕਹਿੰਦੇ ਸੀ ਵੀ ਜਿਹੜਾ ਹਰੇਕ ਚੀਜ਼ ਦਾ ਜਿਹੜਾ ਤੁਹਾਨੂੰ ਮੁਆਵਜ਼ਾ ਮਿਲੂਗਾ, ਸੋ ਇਸ ਦਾ ਵਕਤ ਨਾ ਆਵੇ ਕਿ ਪੰਜਾਬ ਸਰਕਾਰ ਨੂੰ ਕਿਸਾਨਾਂ ਨੂੰ ਮੁਆਵਜ਼ਾ ਦੇਣਾ ਪਵੇ, ਲੋਕਾਂ ਨੂੰ ਮੁਆਵਜ਼ਾ ਦੇਣਾ ਪਵੇ, ਉਹ ਸਮਾਂ ਜਿਹੜਾ ਪ੍ਰਮਾਤਮਾ ਨਾ ਦਿਖਾਵੇ। ਇਸ ਕਰਕੇ ਪੰਜਾਬ ਦੇ ਲੋਕਾਂ ਨੂੰ ਪਹਿਲਾਂ ਇਕੱਠੇ ਕਰੋ, ਜਾ ਕੇ ਧਰਨਾ ਲਾਓ, ਸਾਰੇ ਤੁਹਾਡੇ ਧਰਨੇ 'ਚ ਆ ਕੇ ਬੈਠਣਗੇ ਕਿ ਅਸੀਂ ਭਾਈ ਜਿਹੜੇ ਇਹ 300 ਬੰਦਾ ਅਸੀਂ ਨਹੀਂ ਰੱਖਣ ਦੇਣਾ, ਸਾਡੇ ਕੋਲ ਜਿਹੜਾ 8.5 ਕਰੋੜ ਰੁਪਈਆ ਸਾਲਾਨਾ ਹੈ ਨਹੀਂਗਾ, ਸਾਤੋਂ ਨਹੀਂ ਦੇ ਹੋਣਾ, ਇਸ ਕਰਕੇ ਅਸੀਂ ਜਿਹੜੇ ਇਹ ਗਾਰਡ ਨਹੀਂ ਰੱਖਣ ਦੇਵਾਂਗੇ। ਇੱਥੇ ਪੰਜਾਬ ਪੁਲਿਸ ਜਿਹੜੀ ਹੈ ਉਹ ਪਹਿਰਾ ਦਊਗੀ, ਜਿਵੇਂ ਪਹਿਲਾਂ ਹੁਣ ਤੱਕ ਦਿੰਦੀ ਆਈ ਆ, ਉਸੇ ਤਰ੍ਹਾਂ ਪੰਜਾਬ ਪੁਲਿਸ ਦਾ ਪਹਿਰਾ ਹੀ ਇੱਥੇ ਰਹੂਗਾ।
ਠੀਕ।
ਤਾਂ ਖਹਿਰਾ ਸਾਹਿਬ, ਤੁਸੀਂ ਪ੍ਰੋਗਰਾਮ 'ਚ ਜੁੜੇ ਸਾਡੇ ਨਾਲ, ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ ਬਹੁਤ ਬਹੁਤ।
ਇਹ ਸੀ ਮੇਰੇ ਸਹਿਯੋਗੀ ਪੱਤਰਕਾਰ ਜਸ ਖਹਿਰਾ ਜੀ। ਇਹਨਾਂ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਵੇਂ ਲੱਗੀ, ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ। ਕੱਲ ਫਿਰ ਦੁਬਾਰਾ ਇੱਕ ਨਵੇਂ ਮੁੱਦਾ ਲੈ ਕੇ ਜਿਹੜਾ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਉਦੋਂ ਤੱਕ ਸਾਨੂੰ ਦਿਓ ਇਜਾਜ਼ਤ ਤੇ ਤੁਸੀਂ ਦੇਖਦੇ ਰਹੋ Riyasat News. ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Riyasat News ਤੇ ਮੈਂ ਪਰਵਿੰਦਰ ਸਿੰਘ। ਅੱਜ ਬੜੇ ਹੀ ਅਹਿਮ ਮੁੱਦੇ ਦੇ ਉੱਤੇ ਗੱਲਬਾਤ ਕਰਨ ਦੇ ਲਈ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ। ਕੇਂਦਰ ਸਰਕਾਰ ਬਾਰ-ਬਾਰ ਮੁੱਖ ਮੰਤਰੀ Bhagwant Mann ਸਰਕਾਰ ਨੂੰ ਝਟਕਾ ਦੇ ਰਹੀ ਹੈ। ਕੀ ਝਟਕੇ ਨੇ ਉਹ, ਤੇ ਮੁੱਖ ਮੰਤਰੀ Bhagwant Mann ਦੁਆਰਾ ਵੀ ਜਵਾਬੀ ਕਾਰਵਾਈ ਕੀਤੀ ਗਈ ਹੈ। ਕੀ ਜਵਾਬ ਹੈ ਜਿਹੜਾ ਮੁੱਖ ਮੰਤਰੀ Bhagwant Mann ਨੇ ਦਿੱਤਾ ਹੈ, ਇਸ ਸੰਬੰਧੀ ਵਿਸਤਾਰ ਦੇ ਨਾਲ ਚਰਚਾ ਕਰਾਂਗੇ। ਚਰਚਾ ਕਰਨ ਦੇ ਲਈ ਮੇਰੇ ਨਾਲ ਮੇਰੇ ਸਹਿਯੋਗੀ ਪੱਤਰਕਾਰ ਨੇ ਜਸ ਖਹਿਰਾ ਜੀ। ਖਹਿਰਾ ਸਾਹਿਬ, ਪ੍ਰੋਗਰਾਮ ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਜੀ ਬਹੁਤ ਬਹੁਤ।
ਖਹਿਰਾ ਸਾਹਿਬ, ਕਿਵੇਂ ਦੇਖਦੇ ਹੋ ਮੁੱਖ ਮੰਤਰੀ Bhagwant Mann ਦੁਆਰਾ ਬੀਤੇ ਕੁਝ ਦਿਨਾਂ ਤੋਂ ਜਿਹੜਾ BBMB ਦਾ ਮੁੱਦਾ ਜਿਹੜਾ ਬਹੁਤ ਹੀ ਜ਼ਿਆਦਾ ਹਾਈਲਾਈਟ ਕੀਤਾ ਹੋਇਆ ਹੈ, ਉਸ ਪ੍ਰਤੀ ਹੁਣ ਕੇਂਦਰ ਸਰਕਾਰ ਦੇ ਵੱਲੋਂ ਇੱਕ ਵੱਡਾ ਝਟਕਾ ਲੱਗਾ ਕੇਂਦਰ ਸਰਕਾਰ ਦੇ ਵੱਲੋਂ BBMB ਦੀ ਜਿਹੜੀ ਸੁਰੱਖਿਆ ਹੈ ਉਸ ਨੂੰ ਦੇਖਦੇ ਹੋਏ ਹੁਣ ਮਾਨ ਸਰਕਾਰ ਦੇ ਉੱਤੇ ਵੱਡਾ ਬੋਝ ਪਾਇਆ।
ਜੀ।
ਕੀ ਉਹ ਬੋਝ ਹੈ, ਸਾਡੇ ਦਰਸ਼ਕਾਂ ਨੂੰ ਜਿਹੜਾ ਵਿਸਥਾਰ ਦੇ ਨਾਲ ਸਮਝਾਓ।
ਜੀ ਜੀ ਪਰਮਿੰਦਰ ਜੀ, ਪਹਿਲਾਂ ਤਾਂ ਜਦੋਂ ਤੋਂ ਸੈਂਟਰ ਸਰਕਾਰ ਹੈ ਜਿਹੜੀ ਉਹ ਬਣਦੀ ਆਉਂਦੀ ਹੈ, ਚਾਹੇ ਕਿਸੇ ਪਾਰਟੀ ਦੀ ਵੀ ਹੋਵੇ, ਹਮੇਸ਼ਾ ਜਿਹੜੀ ਉਹ ਪੰਜਾਬ ਦੇ ਨਾਲ ਖਾਰ ਖਾਂਦੀ ਹੈ, ਪੰਜਾਬ ਦੇ ਨਾਲ ਜਿਹੜੀ ਹੈ ਉਹ ਹਮੇਸ਼ਾ ਉਸਦੀ ਖੜਕਦੀ ਰਹਿੰਦੀ ਆ। ਤਾਂ ਹੁਣ ਵੀ ਐਸਾ ਹੀ ਹੈ। ਪਹਿਲਾਂ ਜਦੋਂ ਦੂਜੀਆਂ ਸਰਕਾਰਾਂ ਸੀਗੀਆਂ ਉਦੋਂ ਵੀ ਇਹੀ ਕੁਝ ਹੁੰਦਾ ਸੀ, ਜਦੋਂ ਕਾਂਗਰਸ ਸਰਕਾਰ ਸੀਗੀ ਉਦੋਂ ਵੀ ਇਹੀ ਕੁਝ ਹੁੰਦਾ ਸੀ। ਤਾਂ ਹੁਣ ਫੇਰ ਪੰਜਾਬ ਦੇ ਨਾਲ ਜਿਹੜਾ ਉਹ ਸੈਂਟਰ ਸਰਕਾਰ ਦੇ ਵੱਲੋਂ ਧੱਕਾ ਕੀਤਾ ਗਿਆ। ਦੱਸ ਦਈਏ ਕਿ ਜਿੱਥੇ ਪੰਜਾਬ ਦਾ ਪਾਣੀ ਜਿਹੜਾ ਪੰਜਾਬ ਦੇ ਖੇਤਾਂ ਦੇ ਲਈ ਪੂਰਤੀ ਨਹੀਂ ਹੁੰਦੀ, ਤਾਂ ਹਰਿਆਣੇ ਨੂੰ ਕਿੱਥੋਂ ਦੇਣਾ? ਸਿੱਧਾ ਸਵਾਲ ਇੱਥੇ ਜਿਹੜੀ ਮੁੱਖ ਮੰਤਰੀ